ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਔਰੰਗਜੇਬ ਨੂੰ ਜਫ਼ਰਨਾਮਾ ਲਿਖਣਾ। ਜਫ਼ਰਨਾਮੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਸੀ ਕਿ ਏ ਔਰੰਗਜੇਬ, ਤੂੰ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ ਤੇ ਬੇਈਮਾਨ ਹੋ ਗਿਆ ਏਂ। ਖੁਦਾ ਦੀ ਕਸਮ ਖਾ ਕੇ ਮੁੱਕਰ ਜਾਣ ਤੋਂ ਜ਼ਾਹਿਰ ਹੁੰਦਾ ਏ ਕਿ ਤੇਰੇ ਮਨ ਦੇ ਵਿੱਚ ਅੱਲਾਹ ਤਾਲਾ ਦਾ ਕੋਈ ਪਿਆਰ ਜਾਂ ਭੈ ਨਹੀਂ ਅਤੇ ਨਾ ਹੀ ਤੂੰ ਉਸ ਦੀ ਹਸਤੀ ਨੂੰ ਮੰਨਦਾ ਹੈ। ਤੂੰ ਜੋ ਬੇਕਸੂਰ ਤੇ ਮਾਸੂਮ ਲੋਕਾਂ ਉੱਪਰ ਬੇਹੱਦ ਜ਼ੁਲਮ ਕੀਤੇ ਹਨ, ਤੈਨੂੰ ਉਹਨਾਂ ਪਾਪਾਂ ਦਾ ਲੇਖਾ ਖੁਦਾ ਦੀ ਦਰਗਾਹ ਦੇ ਵਿੱਚ ਜ਼ਰੂਰ ਦੇਣਾ ਪਵੇਗਾ। ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰ ਤੇ ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਹੈ, ਪਰ ਚੇਤੇ ਰੱਖ, ਮੇਰਾ ਬਹਾਦਰ ਖਾਲਸਾ ਅਜੇ ਜਿਉਂਦਾ ਏ, ਜੋ ਤੈਨੂੰ ਜਿਉਣ ਨਹੀਂ ਦੇਵੇਗਾ ਅਤੇ ਤੇਰੇ ਇਸ ਜ਼ੁਲਮੀ ਰਾਜ ਦਾ ਨਾਸ਼ ਕਰ ਦੇਵੇਗਾ। ਜਫ਼ਰਨਾਮਾ ਪੜ੍ਹ ਕੇ ਔਰੰਗਜੇਬ ਦੇ ਕੀਤੇ ਸਾਰੇ ਗੁਨਾਹ ਉਸ ਦੇ ਸਾਹਮਣੇ ਆ ਗਏ ਤੇ ਉਹ ਬਹੁਤ ਪਛਤਾਇਆ ਅਤੇ ਅੱਖਾਂ ਦੇ ਵਿੱਚੋਂ ਹੰਝੂ ਕੇਰਨ ਲੱਗਾ। ਗੁਰੂ ਸਾਹਿਬ ਜੀ ਦੇ ਬਚਨਾਂ ਦਾ ਉਸ ਦੇ ਮਨ ਉੱਤੇ ਅਜਿਹਾ ਅਸਰ ਹੋਇਆ ਕਿ ਉਹ ਆਪਣੇ ਕੀਤੇ ਗੁਨਾਹਾਂ ਦੇ ਬਦਲੇ ਅੱਲਾ ਦੀ ਦਰਗਾਹ ਦੇ ਵਿੱਚ ਮਿਲਣ ਵਾਲੀਆਂ ਸਜ਼ਾਵਾਂ ਬਾਰੇ ਸੋਚ ਕੇ ਚਿੰਤਾ ਦੇ ਸਮੁੰਦਰ ਦੇ ਵਿੱਚ ਅਜਿਹਾ ਡੁੱਬਿਆ ਕਿ ਮਰਨ ਕਿਨਾਰੇ ਪਹੁੰਚ ਗਿਆ, ਪਰ ਉਸ ਦੇ ਸਵਾਸ ਨਹੀਂ ਨਿਕਲ ਰਹੇ ਸਨ। ਔਰੰਗਜੇਬ ਦੀ ਲੜਕੀ ਜੀਨਤ ਉਨ ਨਿਸ਼ਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਧਾਲੂ ਸੀ ਅਤੇ ਉਸ ਦਾ ਧਿਆਨ ਧਰ ਕੇ ਨਮਾਜ਼ ਪੜ੍ਹਿਆ ਕਰਦੀ ਸੀ, ਔਰੰਗਜੇਬ ਵੀ ਉਸ ਨੂੰ ਬੜਾ ਪਿਆਰ ਕਰਦਾ ਸੀ। ਉਸ ਨੇ ਕਿਹਾ, ਅੱਬਾ ਜਾਨ, ਖੱਤ ਦੇ ਅਖੀਰ ਉੱਤੇ ਜੋ ਗੁਰੂ ਗੋਬਿੰਦ ਜੀ ਨੇ ਅੱਲਾਹ ਤਾਲਾ ਦੀ ਤਾਰੀਫ਼ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖੀ ਹੈ, ਇਸ ਨੂੰ ਪੜ੍ਹੋ, ਤੁਹਾਡੀ ਜਾਨ ਸੌਖੀ ਨਿਕਲ ਜਾਵੇਗੀ। ਬੇਟੀ ਦੇ ਕਹਿਣ ਉੱਤੇ ਜਦੋਂ ਔਰੰਗਜੇਬ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੜ੍ਹਿਆ ਤਾਂ ਤੜਫ ਰਹੇ ਔਰੰਗਜੇਬ ਦੇ ਸਵਾਸ ਸੌਖੇ ਨਿਕਲ ਗਏ। ਇਹ ਹੈ ਅਕਾਲ ਪੁਰਖ ਦਾ ਸਰੂਪ, ਗੁਰੂ ਗੋਬਿੰਦ ਸਿੰਘ ਜੀ ਦੀ ਇਲਾਹੀ ਤਾਕਤ ਕਿ ਉਹਨਾਂ ਨੇ ਤਲਵਾਰ ਨਾਲ ਤਾਂ ਔਰੰਗਜੇਬ ਨੂੰ ਕਤਲ ਨਹੀਂ ਕੀਤਾ, ਪਰ ਆਪਣੀ ਕਲਮ ਦੇ ਇਲਾਹੀ ਸ਼ਬਦਾਂ ਨਾਲ ਉਸ ਦੇ ਕੀਤੇ ਪਾਪਾਂ ਅਤੇ ਉਹਨਾਂ ਪਾਪਾਂ ਬਦਲੇ ਮਿਲਣ ਵਾਲੀਆਂ ਸਜ਼ਾਵਾਂ ਬਾਰੇ ਦੱਸ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਔਰੰਗਜੇਬ ਨੂੰ ਜਫ਼ਰਨਾਮਾ ਲਿਖਣਾ। ਜਫ਼ਰਨਾਮੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਸੀ ਕਿ ਏ ਔਰੰਗਜੇਬ, ਤੂੰ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ ਤੇ ਬੇਈਮਾਨ ਹੋ ਗਿਆ ਏਂ। ਖੁਦਾ ਦੀ ਕਸਮ ਖਾ ਕੇ ਮੁੱਕਰ ਜਾਣ ਤੋਂ ਜ਼ਾਹਿਰ ਹੁੰਦਾ ਏ ਕਿ ਤੇਰੇ ਮਨ ਦੇ ਵਿੱਚ ਅੱਲਾਹ ਤਾਲਾ ਦਾ ਕੋਈ ਪਿਆਰ ਜਾਂ ਭੈ ਨਹੀਂ ਅਤੇ ਨਾ ਹੀ ਤੂੰ ਉਸ ਦੀ ਹਸਤੀ ਨੂੰ ਮੰਨਦਾ ਹੈ। ਤੂੰ ਜੋ ਬੇਕਸੂਰ ਤੇ ਮਾਸੂਮ ਲੋਕਾਂ ਉੱਪਰ ਬੇਹੱਦ ਜ਼ੁਲਮ ਕੀਤੇ ਹਨ, ਤੈਨੂੰ ਉਹਨਾਂ ਪਾਪਾਂ ਦਾ ਲੇਖਾ ਖੁਦਾ ਦੀ ਦਰਗਾਹ ਦੇ ਵਿੱਚ ਜ਼ਰੂਰ ਦੇਣਾ ਪਵੇਗਾ। ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰ ਤੇ ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਹੈ, ਪਰ ਚੇਤੇ ਰੱਖ, ਮੇਰਾ ਬਹਾਦਰ ਖਾਲਸਾ ਅਜੇ ਜਿਉਂਦਾ ਏ, ਜੋ ਤੈਨੂੰ ਜਿਉਣ ਨਹੀਂ ਦੇਵੇਗਾ ਅਤੇ ਤੇਰੇ ਇਸ ਜ਼ੁਲਮੀ ਰਾਜ ਦਾ ਨਾਸ਼ ਕਰ ਦੇਵੇਗਾ। ਜਫ਼ਰਨਾਮਾ ਪੜ੍ਹ ਕੇ ਔਰੰਗਜੇਬ ਦੇ ਕੀਤੇ ਸਾਰੇ ਗੁਨਾਹ ਉਸ ਦੇ ਸਾਹਮਣੇ ਆ ਗਏ ਤੇ ਉਹ ਬਹੁਤ ਪਛਤਾਇਆ ਅਤੇ ਅੱਖਾਂ ਦੇ ਵਿੱਚੋਂ ਹੰਝੂ ਕੇਰਨ ਲੱਗਾ। ਗੁਰੂ ਸਾਹਿਬ ਜੀ ਦੇ ਬਚਨਾਂ ਦਾ ਉਸ ਦੇ ਮਨ ਉੱਤੇ ਅਜਿਹਾ ਅਸਰ ਹੋਇਆ ਕਿ ਉਹ ਆਪਣੇ ਕੀਤੇ ਗੁਨਾਹਾਂ ਦੇ ਬਦਲੇ ਅੱਲਾ ਦੀ ਦਰਗਾਹ ਦੇ ਵਿੱਚ ਮਿਲਣ ਵਾਲੀਆਂ ਸਜ਼ਾਵਾਂ ਬਾਰੇ ਸੋਚ ਕੇ ਚਿੰਤਾ ਦੇ ਸਮੁੰਦਰ ਦੇ ਵਿੱਚ ਅਜਿਹਾ ਡੁੱਬਿਆ ਕਿ ਮਰਨ ਕਿਨਾਰੇ ਪਹੁੰਚ ਗਿਆ, ਪਰ ਉਸ ਦੇ ਸਵਾਸ ਨਹੀਂ ਨਿਕਲ ਰਹੇ ਸਨ। ਔਰੰਗਜੇਬ ਦੀ ਲੜਕੀ ਜੀਨਤ ਉਨ ਨਿਸ਼ਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਧਾਲੂ ਸੀ ਅਤੇ ਉਸ ਦਾ ਧਿਆਨ ਧਰ ਕੇ ਨਮਾਜ਼ ਪੜ੍ਹਿਆ ਕਰਦੀ ਸੀ, ਔਰੰਗਜੇਬ ਵੀ ਉਸ ਨੂੰ ਬੜਾ ਪਿਆਰ ਕਰਦਾ ਸੀ। ਉਸ ਨੇ ਕਿਹਾ, ਅੱਬਾ ਜਾਨ, ਖ਼ਤ ਦੇ ਅਖੀਰ ਉੱਤੇ ਜੋ ਗੁਰੂ ਗੋਬਿੰਦ ਜੀ ਨੇ ਅੱਲਾਹ ਤਾਲਾ ਦੀ ਤਾਰੀਫ਼ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖੀ ਹੈ, ਇਸ ਨੂੰ ਪੜ੍ਹੋ, ਤੁਹਾਡੀ ਜਾਨ ਸੌਖੀ ਨਿਕਲ ਜਾਵੇਗੀ। ਬੇਟੀ ਦੇ ਕਹਿਣ ਉੱਤੇ ਜਦੋਂ ਔਰੰਗਜੇਬ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੜ੍ਹਿਆ ਤਾਂ ਤੜਫ ਰਹੇ ਔਰੰਗਜੇਬ ਦੇ ਸਵਾਸ ਸੌਖੇ ਨਿਕਲ ਗਏ। ਇਹ ਹੈ ਅਕਾਲ ਪੁਰਖ ਦਾ ਸਰੂਪ, ਗੁਰੂ ਗੋਬਿੰਦ ਸਿੰਘ ਜੀ ਦੀ ਇਲਾਹੀ ਤਾਕਤ ਕਿ ਉਹਨਾਂ ਨੇ ਤਲਵਾਰ ਨਾਲ ਤਾਂ ਔਰੰਗਜੇਬ ਨੂੰ ਕਤਲ ਨਹੀਂ ਕੀਤਾ,
ਪਰ ਆਪਣੀ ਕਲਮ ਦੇ ਇਲਾਹੀ ਸ਼ਬਦਾਂ ਨਾਲ ਉਸ ਦੇ ਕੀਤੇ ਪਾਪਾਂ ਅਤੇ ਉਹਨਾਂ ਪਾਪਾਂ ਬਦਲੇ ਮਿਲਣ ਵਾਲੀਆਂ ਸਜ਼ਾਵਾਂ ਬਾਰੇ ਦੱਸ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।